ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਚਿੱਲੀ ਪਨੀਰ। ਤੇ ਇੱਥੇ ਮੈਂ 400 ਗ੍ਰਾਮ ਪਨੀਰ ਲਿਆ ਸੀ ਤੇ ਪਨੀਰ ਦੇ ਉੱਤੇ ਆਪਾਂ ਸਭ ਤੋਂ ਪਹਿਲਾਂ ਆਪਾਂ ਨਮਕ ਨੂੰ ਪਾ ਦੇਵਾਂਗੇ। ਉੱਪਰ ਆਪਾਂ ਕਸ਼ਮੀਰੀ ਮਿਰਚ ਨੂੰ ਸਪ੍ਰਿੰਕਲ ਕਰ ਦੇਵਾਂਗੇ। ਇੱਥੇ ਆਪਾਂ ਸ਼ਿਮਲਾ ਮਿਰਚ, ਪਿਆਜ਼, ਟਮਾਟਰ, ਸ਼ਿਮਲਾ ਮਿਰਚ ਵੀ ਆਪਾਂ ਕਿਊਟਾਂ 'ਚ ਕੱਟ ਲਈ ਸੀ, ਪਿਆਜ਼ ਵੀ ਤੇ ਟਮਾਟਰ ਵੀ। ਤੇ ਇੱਥੇ ਪਾਵਾਂਗੇ ਆਪਾਂ ਛੋਟੇ ਪਿਆਜ਼ ਕੱਟੇ ਸੀ, ਅਦਰਕ 1.5 ਇੰਚੀ ਪਾਵਾਂਗੇ, ਇੱਥੇ ਲਸਣ ਪਾਵਾਂਗੇ 3-4 ਤੁਰੀਆਂ, ਇੱਥੇ 3-4 ਹਰੀਆਂ ਮਿਰਚਾਂ ਪਾਵਾਂਗੇ। ਇਹਨਾਂ ਨੂੰ ਆਪਾਂ ਗ੍ਰਾਈਂਡ ਕਰਕੇ ਪਾਵਾਂਗੇ ਤੇ ਆਹ ਆਪਾਂ ਤਲ ਲਵਾਂਗੇ। ਗੈਸ ਤੇ ਪੈਨ ਰੱਖ ਲਿਆ ਸੀ, ਪੈਨ ਦੇ ਵਿੱਚ ਆਪਾਂ ਤੇਲ ਪਾ ਦੇਵਾਂਗੇ। ਤੇਲ ਨੂੰ ਆਪਾਂ ਗਰਮ ਕਰ ਲਵਾਂਗੇ। ਗਰਮ ਹੋ ਗਿਆ ਸੀ ਤੇ ਹੁਣ ਆਪਾਂ ਪਨੀਰ ਨੂੰ ਪਾ ਦਾਂਗੇ। ਪਨੀਰ ਨੂੰ ਆਪਾਂ ਇਸੇ ਤਰ੍ਹਾਂ ਇਹਦੀ ਜਿਹੜੀ ਕੋਟਿੰਗ ਕੀਤੀ ਸੀ ਇਹਨੂੰ ਆਪਾਂ ਹਿਲਾ ਦਾਂਗੇ, ਇਹਦਾ ਜਿਹੜੇ ਮਿਰਚਾਂ ਪਾਈਆਂ ਸੀ ਉਹ ਮਿਕਸ ਹੋ ਜਾਣ। ਤੇ ਹੁਣ ਇੱਥੇ ਮੈਂ ਪਨੀਰ ਨੂੰ ਰੱਖ ਦੇਵਾਂਗੀ। ਇੱਥੇ ਆਪਾਂ ਪਨੀਰ ਨੂੰ ਪਾਤਾ ਸੀ ਤੇ ਪਨੀਰ ਦੇ ਆਪਾਂ ਥੋੜਾ ਇਹਨੂੰ ਬਰਾਊਨ ਕਰ ਲਵਾਂਗੇ। ਪਨੀਰ ਦੀਆਂ ਸਾਈਡਾਂ ਚੇਂਜ ਕਰ ਦੇਵਾਂਗੇ। ਪਨੀਰ ਫਰਾਈ ਹੋ ਗਿਆ, ਹੁਣ ਆਪਾਂ ਪਨੀਰ ਨੂੰ ਬਾਹਰ ਕੱਢ ਦੇਵਾਂਗੇ। ਗੈਸ ਤੇ ਕੜਾਈ ਰੱਖ ਲਈ ਸੀ, ਕੜਾਈ ਦੇ ਵਿੱਚ ਆਪਾਂ ਪਿਆਜ਼, ਸ਼ਿਮਲਾ ਮਿਰਚ, ਟਮਾਟਰਾਂ ਨੂੰ ਪਾ ਦੇਵਾਂਗੇ। ਇਹਨਾਂ ਨੂੰ ਆਪਾਂ ਫਰਾਈ ਕਰ ਲਵਾਂਗੇ। ਇਹਨਾਂ ਨੂੰ ਆਪਾਂ ਜ਼ਿਆਦਾ ਨਹੀਂ ਫਰਾਈ ਕਰਨਾ, ਇਹਨਾਂ ਨੂੰ ਬਸ 2 ਮਿੰਟ ਵਾਸਤੇ ਆਪਾਂ ਇਹਨਾਂ ਦਾ ਕਰੰਚ ਬਣਾ ਲੈਣਾ ਹੈ। ਸਬਜ਼ੀਆਂ ਸਾਡੀਆਂ ਪੱਕ ਗਈਆਂ, ਹੁਣ ਇਹਨਾਂ ਨੂੰ ਮੈਂ ਬਾਹਰ ਕੱਢ ਲਵਾਂਗੀ। ਹੁਣ ਆਪਾਂ ਇਹਦੇ ਵਿੱਚ ਜੀਰੇ ਨੂੰ ਪਾ ਦੇਵਾਂਗੇ। ਜੀਰਾ ਤੜਕ ਗਿਆ, ਆਪਾਂ ਪਿਆਜ਼ ਪਾ ਦੇਵਾਂਗੇ।
ਪਿਆਜ਼ਾਂ ਨੂੰ 2-3 ਮਿੰਟ ਵਾਸਤੇ ਆਪਾਂ ਇਹਨਾਂ ਨੂੰ ਭੁੰਨ ਲਵਾਂਗੇ। ਇੱਥੇ ਮੈਂ ਅਦਰਕ ਤੇ ਲਸਣ ਦੀ ਪੇਸਟ ਬਣਾ ਲਈ ਸੀ, ਆਪਾਂ ਪਾ ਦੇਵਾਂਗੇ ਲਸਣ ਅਦਰਕ। ਮਿਕਸ ਕਰ ਦੇਵਾਂਗੇ ਆਪਾਂ ਇਹਨਾਂ ਨੂੰ ਪਾ ਕੇ। ਇੱਕ ਚਮਚਾ ਆਪਾਂ ਵੇਸਣ ਪਾ ਦੇਵਾਂਗੇ ਤੇ ਵੇਸਣ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਭੁੰਨਾਂਗੇ ਹੁਣ ਪਿਆਜ਼ਾਂ ਨੂੰ। ਅੱਧਾ ਚਮਚਾ ਨਮਕ ਪਾ ਦਾਂਗੇ। ਨਮਕ ਆਪਾਂ ਪਨੀਰ 'ਚ ਵੀ ਪਾਇਆ ਸੀ, ਨਮਕ ਆਪਣੇ ਸਵਾਦ ਦੇ ਹਿਸਾਬ ਨਾਲ ਪਾਵਾਂਗੇ। ਕਾਲੀ ਮਿਰਚ, ਕਸ਼ਮੀਰੀ ਮਿਰਚ, ਕਲਰ ਵਾਲੀ ਮਿਰਚ, ਹਲਦੀ ਪਾਊਡਰ ਤੇ ਮਸਾਲਿਆਂ ਨੂੰ ਆਪਾਂ ਹੁਣ ਮਿਕਸ ਕਰ ਦੇਵਾਂਗੇ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ 2 ਚਮਚੇ ਪਾਣੀ ਪਾ ਦੇਵਾਂਗੇ ਤੇ ਮਸਾਲੇ ਜਿਹੜੇ ਚੰਗੀ ਤਰ੍ਹਾਂ ਫੁੱਲ ਜਾਣ। ਮਸਾਲੇ ਚੰਗੀ ਤਰ੍ਹਾਂ ਪੱਕ ਗਏ। ਹੁਣ ਮੈਂ ਟਮਾਟਰਾਂ ਦੀ ਤੇ ਮਿਰਚਾਂ ਵਿੱਚ ਪਾਤੀਆਂ ਸੀ, ਇਹਦੀ ਪਿਊਰੀ ਪਾ ਦੇਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਆਪਾਂ ਇਹਨਾਂ ਨੂੰ। ਚੰਗੀ ਤਰ੍ਹਾਂ ਇਹਨੂੰ ਹੁਣ ਆਪਾਂ ਮਸਾਲੇ ਨੂੰ ਪਕਾ ਲਵਾਂਗੇ। ਇੱਥੇ ਆਪਾਂ ਪਿਆਜ਼ਾਂ ਵਾਲਾ, ਟਮਾਟਰ ਵਾਲਾ ਪਾਣੀ ਪਾ ਦੇਵਾਂਗੇ। ਚੰਗੀ ਤਰ੍ਹਾਂ ਹੁਣ ਆਪਾਂ ਇਹਨੂੰ ਪਕਾ ਲਵਾਂਗੇ। ਆਪਾਂ ਹੁਣ ਮਲਾਈ ਪਾ ਲਵਾਂਗੇ। ਆਪਾਂ ਤਾਜ਼ੀ ਮਲਾਈ ਲਈ ਸੀ। ਮਲਾਈ ਪਾ ਕੇ ਨਾਲ ਹੀ ਆਪਾਂ ਕਸਤੂਰੀ ਮੇਥੀ ਪਾ ਦੇਵਾਂਗੇ ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ।
Masale 'ਚ ਪਾਣੀ ਪਾ ਦੇਵਾਂਗੇ। ਮੈਂ ਮਲਾਈ ਵਾਲੀ ਕੌਲੀ 'ਚ ਪਾਤਾ ਸੀ ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਾਂਗੇ। ਜੇ ਤੁਹਾਡੇ ਕੋਲ ਕਰੀਮ ਹੋਏ, ਤੁਸੀਂ ਕਰੀਮ ਵੀ ਪਾ ਸਕਦੇ ਜੋ। ਮਸਾਲਾ ਚੰਗੀ ਤਰ੍ਹਾਂ ਪੱਕ ਗਿਆ ਸੀ ਤੇ ਹੁਣ ਮੈਂ ਇਹਦੇ ਵਿੱਚ ਸਬਜ਼ੀਆਂ ਨੂੰ ਪਾ ਦੇਵਾਂਗੀ। ਮਿਕਸ ਕਰ ਦੇਵਾਂਗੇ। ਨਾਲ ਹੀ ਆਪਾਂ ਹੁਣ ਪਨੀਰ ਨੂੰ ਵੀ ਪਾ ਦੇਵਾਂਗੇ। ਇਹ ਵਾਲੀ ਸਬਜ਼ੀ ਆਪਣੇ ਘਰ ਵਿੱਚ ਗੈਸਟ ਵੀ ਆਏ ਹੋਣ, ਆਪਾਂ ਫਟਾਫਟ ਸਬਜ਼ੀ ਇਹ ਬਣਾ ਜ਼ਿਆਦਾ ਪਸੰਦ ਕਰਨਗੇ। ਪਰੌਂਠੇ ਨਾਲ ਖਾਓ, ਆਪਾਂ ਰੋਟੀ ਨਾਲ ਖਾਓ, ਬਹੁਤ ਜ਼ਿਆਦਾ ਸਬਜ਼ੀ ਸਵਾਦ ਲੱਗਦੀ। ਆਪਾਂ ਟਿਫਨਾਂ 'ਚ ਵੀ ਇਹ ਪਾ ਕੇ ਭੇਜ ਸਕਦੇ ਹਾਂ ਤੇ ਬਹੁਤ ਵਧੀਆ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਆ ਤੇ ਦੇਖਣ 'ਚ ਵੀ ਬੜੀ ਵਧੀਆ ਲੱਗਦੀ ਸਬਜ਼ੀ ਇਹ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਉਂਦੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸਬਜ਼ੀ ਨੇ ਤੇਲ ਛੱਡਤਾ। ਜਦੋਂ ਸਬਜ਼ੀ ਤੇਲ ਛੱਡ ਜੇ, ਉਦੋਂ ਸਮਝੋ ਆਪਾਂ ਨੂੰ ਪਤਾ ਚੱਲ ਜਾਂਦਾ ਵੀ ਸਾਡੀ ਸਬਜ਼ੀ ਬਣ ਕੇ ਰੈਡੀ ਹੈ। ਤੇ ਸਬਜ਼ੀ ਸ਼ਾਹੀ ਪਨੀਰ ਦੇਖੋ ਤੁਸੀਂ, ਬਹੁਤ ਵਧੀਆ ਬਣ ਕੇ ਰੈਡੀ ਹੋ ਗਿਆ। ਤੇ ਹੁਣ ਆਪਾਂ ਇਹਨਾਂ ਨੂੰ ਸਰਵ ਕਰ ਲਵਾਂਗੇ ਤੇ ਉੱਪਰ ਇਹਦੇ ਆਪਾਂ ਥੋੜਾ ਧਨੀਆ ਗਾਰਨਿਸ਼ ਕਰ ਲਵਾਂਗੇ। ਚਿੱਲੀ ਪਨੀਰ ਨੂੰ ਆਪਾਂ ਸਰਵ ਕਰ ਲਵਾਂਗੇ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਉਂਦੀ ਹੈ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਦਾ ਬਟਨ ਦਬਾਉਣਾ ਨਾ ਭੁੱਲਿਆ ਕਰੋ ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।